ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੂਕ ਉਚਰੈ ਸਾਸਤਰ ਖਟ, ਪਿੰਗ ਗਿਰੜ ਚੜ੍ਹ ਜਾਏ। ਅੰਧ ਲਖੈ ਬਦਰੂ ਸੁਨੈ, ਜੋ ਕਾਲ ਕਿਰਪਾ ਕਰਾਏ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੇ ਮਹਿਮਾ ਜੋ ਤੁਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਕੱਲ੍ਹ ਤੱਕ ਆਪ ਨੇ 64 ਨੰਬਰ ਅੰਗ ਤੱਕ ਜਿਹੜੀਆਂ ਪਹਿਲੀਆਂ 17 ਅਸ਼ਟਪਦੀਆਂ ਪਹਿਲੀ ਪਾਤਸ਼ਾਹੀ ਦੀਆਂ ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਉਚਾਰੀ ਗਈ ਗੁਰਬਾਣੀ ਹੈ, ਉਹ ਸਰਵਣ ਕੀਤੀ ਹੈ। ਅੱਜ ਉਸ ਤੋਂ ਅੱਗੇ ਸ੍ਰੀ ਰਾਗ ਦੇ ਵਿੱਚ ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਅਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੁਆਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਦਰਜ ਕੀਤੀ ਗਈ ਹੈ, 64 ਨੰਬਰ ਅੰਗ ਤੋਂ ਇੱਥੋਂ ਸ਼ੁਰੂ ਹੁੰਦੀ ਹੈ। ਸੋ ਕਰੋ ਕਿਰਪਾ, ਦਿਓ ਆਸ਼ੀਰਵਾਦ, ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਜਿਹੜੀ ਗੁਰਬਾਣੀ ਹੈ ਜਿਹੜੀਆਂ ਇੱਥੋਂ ਤੱਕ, ਜਿੱਥੋਂ ਤੱਕ ਮਹਾਰਾਜ ਬਖਸ਼ਿਸ਼ ਕਰਦੇ ਨੇ, ਉੱਥੋਂ ਤੱਕ ਇਹਦਾ ਸ਼ਬਦਾਰਥ, ਸੰਖੇਪ ਵਿਆਖਿਆ ਆਪਾਂ ਕਰ ਸਕੀਏ ਜੀ। ਸ੍ਰੀ ਰਾਗ ਮਹੱਲਾ ਤੀਜਾ, ਘਰ ਪਹਿਲਾ ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰਮੁਖ ਕਿਰਪਾ ਕਰੇ ਭਗਤ ਕੀਜੈ, ਬਿਨ ਗੁਰ ਭਗਤ ਨਾ ਹੋਏ। ਆਪੈ ਆਪ ਮਿਲਾਇ ਬੂਝੈ, ਤਾਂ ਨਿਰਮਲ ਹੋਵੈ ਕੋਏ। ਹਰਿ ਜੀਉ ਸੱਚਾ ਸੱਚੀ ਬਾਣੀ, ਸ਼ਬਦ ਮਿਲਾਵਾ ਹੋਏ। ਸ੍ਰੀ ਰਾਗ ਮਹੱਲਾ ਤੀਜਾ, ਸ੍ਰੀ ਰਾਗ ਦੇ ਵਿੱਚ ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਜੀ। ਘਰ ਪਹਿਲਾ, ਇਹਨੂੰ ਤਾਲ ਦੇ ਪਹਿਲੇ ਘਰ ਦੇ ਵਿੱਚ ਰਾਗੀ ਸਿੰਘਾਂ ਨੂੰ ਸ਼ਬਦਾਂ ਨੂੰ ਗਾਇਨ ਕਰਨ ਦਾ ਹੁਕਮ ਕੀਤਾ ਗਿਆ ਹੈ। ਅਸ਼ਟਪਦੀਆਂ, ਇਹ ਅਸ਼ਟਪਦੀਆਂ ਹੈ। ਇਹ ਹਰ ਇੱਕ ਸ਼ਬਦ ਦੇ ਅੱਠ ਪਦੇ ਨੇ ਤੇ ਜਿਸ ਤਰ੍ਹਾਂ ਹੁੰਦਾ ਨਾ, ਦੋ ਪਦੇ, ਤਿੰਨ ਪਦੇ, ਚਾਰ ਪਦੇ, ਪੰਜ ਪਦੇ, ਅਸ਼ਟਪਦੀਆਂ। ਇਹ ਅੱਠਾਂ ਪਦਾਂ ਵਾਲਾ ਸ਼ਬਦ ਹੈ, ਇਸ ਕਰਕੇ ਇਹਨੂੰ ਅਸ਼ਟਪਦੀ ਕਿਹਾ ਜਾਂਦਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਅਕਾਲ ਪੁਰਖ ਵਾਹਿਗੁਰੂ ਸਰਬ ਵਿਆਪਕ ਹੈ, ਸਾਰੀ ਸ੍ਰਿਸ਼ਟੀ ਦਾ ਕਰਤਾ ਹੈ ਅਤੇ ਸਾਰੀ ਸ੍ਰਿਸ਼ਟੀ ਵਿੱਚ ਰਮਿਆ ਹੋਇਆ ਹੈ। ਉਹ ਸੱਚੇ ਗੁਰੂ ਦੀ ਕਿਰਪਾ ਦੇ ਨਾਲ ਉਸ ਨੂੰ ਜਾਣਿਆ ਜਾਂਦਾ ਹੈ। ਗੁਰਮੁਖ ਕਿਰਪਾ ਕਰੇ ਭਗਤ ਕੀਜੈ, ਬਿਨ ਗੁਰ ਭਗਤ ਨਾ ਹੋਏ।
ਜਿਹੜੇ ਗੁਰਮੁਖ ਆ ਨਾ, ਇਹ ਜਦੋਂ ਇਹਨਾਂ ਤੇ ਮਹਾਰਾਜ ਕਿਰਪਾ ਕਰ ਦਿੰਦੇ ਨੇ, ਗੁਰੂ ਮਹਾਰਾਜ ਕਿਰਪਾ ਕਰ ਦਿੰਦੇ ਆ, ਫੇਰ ਭਗਤੀ ਕਰਨ ਲੱਗ ਪੈਂਦੇ ਆ ਤੇ ਗੁਰਮੁਖ ਹੋ ਜਾਂਦੇ ਆ। ਇਹ ਗੁਰੂ ਦੀ ਕਿਰਪਾ ਦੇ ਨਾਲ ਹੀ ਭਗਤੀ ਕਰਨੀ ਸ਼ੁਰੂ ਕਰਦੇ ਆ। ਗੁਰਮੁਖ ਕਿਰਪਾ ਕਰੇ, ਜਦੋਂ ਗੁਰਮੁਖ ਤੇ ਕਿਰਪਾ ਕਰਦੇ ਨਾ ਗੁਰੂ, ਫਿਰ ਉਹ ਭਗਤੀ ਕਰਦੇ ਨੇ ਤੇ ਗੁਰੂ ਤੋਂ ਬਿਨਾਂ ਭਗਤੀ ਨਹੀਂ ਹੋ ਸਕਦੀ ਜੀ। ਆਪੇ ਆਪ ਮਿਲਾਏ ਬੂਝੈ ਤਾਂ ਨਿਰਮਲ ਹੋਵੈ ਕੋਏ। ਆਪਣੇ ਆਪ ਨੂੰ ਉਸ ਪ੍ਰਮਾਤਮਾ ਦੇ ਨਾਲ ਮਿਲਾ ਲਵੇ ਤੇ ਕਿਉਂਕਿ ਪ੍ਰਮਾਤਮਾ ਦੇ ਜਿਹੜਾ ਪ੍ਰਮਾਤਮਾ ਹੈ ਨਾ, ਇਹ ਹਰ ਮੰਦਰ ਇਹੋ ਸਰੀਰ ਹੈ ਜਿੱਥੋਂ ਅਰ ਜਾਤਾ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਜਦੋਂ ਆਪਣੇ ਅੰਦਰੋਂ ਪ੍ਰਮਾਤਮਾ ਨੂੰ ਜਾਣ ਲਿਆ, ਆਪੇ ਆਪ ਮਿਲਾਏ, ਆਪਣੇ ਆਪ ਨੂੰ ਆਪਣੇ ਆਪ ਨਾਲ ਮਿਲਾਵੇ ਤਾਂ ਬੁੱਝੇ ਤਾਂ ਨਿਰਮਲ ਹੋਵੇ ਕਹੇ। ਫਿਰ ਐਸਾ ਗੁਰਮੁਖ ਜਿਹੜਾ ਉਹ ਨਿਰਮਲ ਹੋ ਜਾਂਦਾ, ਮੈਲ ਤੋਂ ਰਹਿਤ ਹੋ ਜਾਂਦਾ ਹੈ। ਹਰ ਜੀਉ ਸੱਚਾ ਸੱਚੀ ਬਾਣੀ ਸ਼ਬਦ ਮਿਲਾਵਾ ਹੋਏ। ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਨਾ, ਉਹ ਸੱਚਾ ਵਾ, ਉਹ ਝੂਠਾ ਨਹੀਂਗਾ। ਉਹ ਜੋ ਕੁਛ ਕਰਦਾ ਦੁਨੀਆ ਦੇ ਵਿੱਚ, ਜੋ ਕੁਛ ਵਰਤ ਰਿਹਾ, ਉਹਦੇ ਹੁਕਮ 'ਚ ਵਰਤ ਰਿਹਾ ਹੈ ਤੇ ਉਹ ਸਦਾ ਸੱਚਾ ਹੈ ਤੇ ਸੱਚੀ ਉਹਦੀ ਬਾਣੀ ਹੈ। ਬਾਣੀ ਕਿਹਾ ਜਾਂਦਾ ਬੋਲਣ ਨੂੰ। ਜਦੋਂ ਉਹਦੀ ਬਾਣੀ ਹੈ ਜਿਹੜੀ ਧੁਰ ਕੀ ਬਾਣੀ ਆਈ ਤਿਨ ਸਗਲੇ ਚਿੰਤ ਮਿਟਾਈ। ਇਹ ਜਿਹੜੀ ਬਾਣੀ ਹੈ, ਜੋ ਬਾਣੀ ਉਹ ਜੀਉ ਜਾਣੈ ਤਿਨ ਅੰਤਰ ਰਵੈ ਹਰਨਾਮਾ। ਜਿਹੜਾ ਜੀ ਕਰਕੇ ਇਸ ਬਾਣੀ ਨੂੰ ਜਾਣਦਾ ਹੈ ਨਾ, ਉਹਦੇ ਅੰਦਰ ਨਾਮ ਦਾ ਪ੍ਰਕਾਸ਼ ਹੋ ਜਾਂਦਾ ਤੇ ਨਾਮ ਉਹਦੇ ਅੰਦਰ ਵਸ ਜਾਂਦਾ ਹੈ। ਇਸ ਕਰਕੇ ਹਰ ਜੀਉ ਸੱਚਾ, ਪ੍ਰਮਾਤਮਾ ਸੱਚਾ ਹੈ, ਸੱਚੀ ਉਹਦੀ ਬਾਣੀ ਹੈ। ਤੇ ਜਦੋਂ ਅਸੀਂ ਸ਼ਬਦ ਦੇ ਨਾਲ ਸ਼ਬਦ ਯਾਦ ਕਰਦੇ ਹਾਂ, ਸ਼ਬਦ ਸੁਣਦੇ ਹਾਂ ਤੇ ਸ਼ਬਦ ਦੇ ਨਾਲ ਮਿਲਾਪ ਹੋ ਜਾਂਦਾ ਹੈ। ਭਾਈ ਰੇ ਭਗਤਹੀਣ ਕਾਹੇ ਜਗ ਆਇਆ, ਪੂਰੇ ਗੁਰ ਕੀ ਸੇਵ ਨ ਕੀਨੀ, ਬਿਰਥਾ ਜਨਮ ਗਵਾਇਆ। ਹੇ ਮੇਰੇ ਮਿੱਤਰ, ਹੇ ਭਾਈ, ਹੇ ਗੁਰਸਿੱਖਾ, ਭਗਤਹੀਣ, ਭਗਤੀ ਤੋਂ ਵਿਹੂਣਾ ਕਾਹਦੇ ਵਾਸਤੇ ਦੁਨੀਆ ਤੇ ਆਇਆ? ਜਿਹੜਾ ਭਗਤ ਆਪਣੇ ਦੁਨੀਆ ਤੇ ਆਇਆ ਵਿਅਕਤੀ ਭਗਤੀ ਨਹੀਂ ਕਰਦਾ, ਉਹ ਭਾਗਹੀਣ ਹੈ। ਤੇ ਭਗਤਹੀਣ ਕਾਹੇ ਜਗ ਆਇਆ, ਭਗਤੀ ਹੀਣਾ ਜਿਹੜਾ ਮਨਮੁਖ ਲੋਕ ਆ ਨਾ, ਉਹ ਕਿਉਂ ਦੁਨੀਆ ਤੇ ਆਇਆ? ਕਿਉਂ ਉਹਦਾ ਦੁਨੀਆ ਤੇ ਆਇਆ ਹੀ ਵਿਅਰਥ ਹੈ। ਪੂਰੇ ਗੁਰ ਕੀ ਸੇਵ ਨ ਕੀਨੀ, ਬਿਰਥਾ ਜਨਮ ਗਵਾਇਆ। ਪੂਰੇ ਗੁਰੂ ਦੀ, ਪੂਰਾ ਗੁਰੂ ਉਹ ਆ ਜਿਹੜਾ ਤੁਹਾਨੂੰ ਸਹੀ ਰਸਤਾ ਦੱਸੇ, ਸਹੀ ਮਾਰਗ ਦੱਸੇ ਤੇ ਫਿਰ ਉਸ ਮਾਰਗ ਤੇ ਚੱਲ ਕੇ ਸੇਵਾ, ਇਹ ਨਹੀਂ ਕਿ ਉਹਨਾਂ ਦੇ ਗੋਡੇ ਘੁੱਟੀ ਜਾਣੇ ਆ।
ਇਹ ਨਹੀਂ ਕਿ ਵਾਰ-ਵਾਰ ਨੱਕ ਹੀ ਰਗੜੀ ਜਾਣਾ, ਨਹੀਂ। ਜੋ ਉਹਨਾਂ ਸੇਵ ਦਾ ਮਤਲਬ ਹੁੰਦਾ ਹੈ, ਜੋ ਉਹਨਾਂ ਤੁਹਾਨੂੰ ਸੇਵਾ ਦੱਸ ਦਿੱਤੀ ਆ, ਉਹਨਾਂ ਰਸਤਾ ਦੱਸਤਾ ਤੁਹਾਨੂੰ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਸੰਗਤ ਦੇ ਵਿੱਚ ਆਓ। ਸੰਗਤ ਦੇ ਵਿੱਚ ਜਾਣ ਦੇ ਨਾਲ ਨਾ ਬੰਦੇ ਦਾ ਹੰਕਾਰ ਟੁੱਟ ਜਾਂਦਾ। ਜਦੋਂ ਹੰਕਾਰ ਟੁੱਟ ਜਾਂਦਾ ਹੈ ਨਾ, ਫਿਰ ਉਹਦੇ ਹਿਰਦੇ ਵਿੱਚ ਨਾਮ ਵਸ ਜਾਂਦਾ। ਤੇ ਜਿਨ੍ਹਾਂ ਨੇ ਇਸ ਤਰ੍ਹਾਂ ਨਹੀਂ ਕੀਤਾ, ਗੁਰੂ ਦਾ ਹੁਕਮ ਨਹੀਂ ਮੰਨਿਆ, ਜਿਨ੍ਹਾਂ ਸੇਵਾ ਨਹੀਂ ਕੀਤੀ, ਸੰਗਤ ਦੇ ਵਿੱਚ ਨਹੀਂ ਬੈਠੇ, ਉਹਨਾਂ ਦਾ ਜਨਮ ਬਿਰਥਾ ਚਲੇ ਜਾਂਦਾ ਹੈ, ਬਿਰਥਾ ਜਨਮ ਉਹਨਾਂ ਨੇ ਗਵਾ ਲਿਆ ਹੈ। ਰਹਾਓ ਠਹਿਰਾਓ ਦੇ ਕੇ ਫਰਮਾਉਂਦੇ ਹਨ, ਆਪੇ ਹਰ ਜਗ ਜੀਵਨ ਦਾਤਾ, ਆਪੇ ਬਖਸ਼ ਮਿਲਾਏ, ਜੀ ਜੰਤ ਇਹ ਕਿਆ ਵਿਚਾਰੇ, ਕਿਆ ਕੋ ਆਖ ਸੁਣਾਏ। ਗੁਰਮੁਖ ਆਪੇ ਦੇ ਵਡਿਆਈ, ਆਪੇ ਸੇਵ ਕਰਾਏ। ਆਪੇ ਹਰ ਜਗ ਜੀਵਨ ਦਾਤਾ, ਜਗ ਜੀਵਨ, ਸਾਰੀ ਦੁਨੀਆ ਨੂੰ ਜੀਵਨ ਦੇਣ ਵਾਲਾ ਇੱਕੋ ਅਕਾਲ ਪੁਰਖ ਵਾਹਿਗੁਰੂ ਹੈ, ਹਰੀ ਪਰਮਾਤਮਾ ਆਪ ਹੈ ਤੇ ਆਪੇ ਬਖਸ਼ਿਸ਼ ਕਰਕੇ, ਕਿਰਪਾ ਕਰਕੇ ਆਪਣੇ ਗੁਰਸਿੱਖਾਂ ਨੂੰ ਮਿਲਾ ਲੈਂਦਾ ਹੈ। ਜੀ ਜੰਤ ਇਹ ਕਿਆ ਵਿਚਾਰੇ, ਕਿਆ ਕੋ ਆਖ ਸੁਣਾਏ। ਇਹ ਜੀ ਜੰਤਾਂ ਦੇ ਪੱਲੇ ਕੁਛ ਨਹੀਂ ਗਾ, ਇਹ ਵਿਚਾਰੇ ਆ, ਇਹ ਵਿਚਾਰ ਗੋਚਰੇ ਕਿ ਇਹ ਕੀ ਕਰਨ। ਕਿਆ ਕੋ ਆਖ ਸੁਣਾਵੇ, ਤੇ ਕਿਸੇ ਨੂੰ ਕੀ ਸੁਣਾ ਸਕਦੇ ਆ, ਇਹਨਾਂ ਦੇ ਵੱਸ ਕੁਛ ਨਹੀਂ ਹੈ। ਗੁਰਮੁਖ ਆਪੇ ਦੇ ਵਡਿਆਈ, ਆਪੇ ਸੇਵ ਕਰਾਏ। ਆਪੇ ਹੀ ਉਹ ਪਰਮਾਤਮਾ ਵੱਡੇ ਕੇ ਵਡਿਆਈਆਂ, ਕਿਛ ਕਹਿਣਾ ਕਹਿ ਨਾ ਜਾਏ, ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜ਼ਕ ਸੰਬਾਹੇ। ਉਹ ਜਿਹੜਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਆ ਨਾ, ਉਹ ਵਡਿਆਈਆਂ, ਸਾਹਿਬ ਹੱਥ ਵਡਿਆਈਆਂ ਜੈ ਭਾਵੈ ਤੈ ਦੇ, ਉਹਦੇ ਹੱਥ 'ਚ ਵਡਿਆਈਆਂ ਸਾਰੀਆਂ, ਉਹ ਗੁਰਮੁਖਾਂ ਨੂੰ ਵਡਿਆਈਆਂ ਬਖਸ਼ ਦਿੰਦਾ, ਉਹਨਾਂ ਤੇ ਬਖਸ਼ਿਸ਼ ਕਰ ਦਿੰਦਾ ਤੇ ਫਿਰ ਆਪਣੀ ਸੇਵਾ ਕਰਾ ਲੈਂਦਾ। ਸੇਵਾ ਵੀ ਬੜੇ ਤਰ੍ਹਾਂ ਦੀ ਆ। ਕਿਸੇ ਨੂੰ ਕਹਿੰਦਾ ਕਿ ਧਰਮ ਦੀ ਖਾਤਰ ਯੁੱਧ ਦੇ ਵਿੱਚ ਖੰਡਾ ਫੜ ਕੇ ਖਲੋ ਜਾਓ, ਕਿਸੇ ਨੂੰ ਕਹਿੰਦੇ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਆਪਣੇ ਸੇਵਾ ਕਰੋ ਤੇ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜੋ। ਇਹ ਸੇਵਾਵਾਂ ਹੁੰਦੀਆਂ ਹਨ ਗੁਰੂ ਘਰ ਦੇ ਵਿੱਚ। ਤੇ ਕੁਝ ਗੁਰਮੁਖ ਪਿਆਰੇ ਜਿਹੜੇ ਲੰਗਰ ਦੀ ਸੇਵਾ ਕਰਦੇ, ਕੁਝ ਤੱਪੜ ਝਾੜ ਕੇ ਵਿਛਾਉਂਦੇ ਹਨ। ਤੇ ਇਹ ਵੱਖ-ਵੱਖ ਸੇਵਾਵਾਂ ਹੈ। ਇਹ ਗੁਰਮੁਖਾਂ ਨੂੰ ਵਡਿਆਈ ਦੇ ਕੇ ਮਹਾਰਾਜ ਆਪਣੇ ਆਪ ਸੇਵਾਵਾਂ ਕਰਾ ਲੈਂਦੇ ਹਨ। ਦੇਖ ਕੁਟੰਬ ਮੋਹਿ ਲੁਭਾਉਣਾ, ਚਲਦਿਆਂ ਨਾਲ ਨਾ ਜਾਈ। ਸਤਿਗੁਰ ਸੇਵ ਗੁਣ ਨਿਧਾਨ ਪਾਇਆ, ਤਿਸ ਕੀ ਕੀਮ ਨ ਪਾਈ। ਪ੍ਰਭ ਸਖਾ ਹਰ ਜੀਉ ਮੇਰਾ, ਅੰਤੇ ਹੋਏ ਸਖਾਈ। ਦੇਖ ਕੁਟੰਬ ਮੋਹਿ ਲੁਭਾਣਾ, ਚਲਦਿਆਂ ਨਾਲ ਨਾ ਜਾਈ। ਇਹ ਸੰਸਾਰੇ ਕੇ ਸੰਬੰਧੀ ਜੋ ਦੀਸੇ ਮਨ ਮੇਰੇ, ਸਭ ਆਪਣੇ ਸੁਆਏ ਮਿਲਾਸਾ। ਜਿਤ ਦਿਨ ਉਨਕਾ ਸੁਆਉ ਨਾ ਹੋਵੈ, ਤਿਤ ਦਿਨ ਨੇੜੇ ਕੋ ਨਾ ਢੁਕਾਸਾ। ਇਹ ਜਿਹੜਾ ਸੰਸਾਰ ਦਾ ਕੁਟੰਬ ਆ ਨਾ, ਜਿਹੜਾ ਆਪਣਾ ਪਰਿਵਾਰਾਂ ਦੇ ਨਾਲ ਆਪਣਾ ਮੋਹ ਮਾਇਆ ਦਾ ਲਾਲਚ ਪਿਆ, ਇਹ ਚਲਦਿਆਂ ਨਾਲ ਨਾ ਜਾਈ।
ਜਿਤ ਦਿਨ ਉਨਕਾ ਸੁਆਉ ਹੋਏ ਨਾ ਆਵੈ, ਤਿਤ ਦਿਨ ਨੇੜੇ ਕੋਈ ਨਾ ਢੁਕਾਸਾ। ਇਹ ਆਪਣੇ ਲਾਲਚ ਨੂੰ ਤੁਹਾਡੇ ਨਾਲ ਲੱਗਦੇ ਆ ਤੇ ਜਿੱਦਣ ਤੁਸੀਂ ਉਹਨਾਂ ਦਾ ਕੰਮ ਨਹੀਂ ਨਾ ਕੋਈ ਕਰਦੇ, ਉਦਣ ਫਿਰ ਸਾਰੇ ਪਾਸਾ ਵੱਟ ਕੇ ਤੁਹਾਡੇ ਤੋਂ ਦੂਰ ਚਲੇ ਜਾਂਦੇ ਹਨ ਤੇ ਇਹਨਾਂ ਨੇ ਤੁਹਾਡੇ ਨਾਲ ਨਹੀਂ ਜਾਣਾ। ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆਂ, ਓਏ ਜੀਵੰਦੇ ਛੱਡ ਜਾਹੇ, ਓਏ ਮੋਇਆਂ ਨਾ ਜਾਹੇ ਛੋੜ। ਜਿਹੜਾ ਨਾਮ ਬਾਣੀ ਹੈ ਨਾ, ਜਿਹੜੇ ਸੰਤ ਮਹਾਂਪੁਰਸ਼ ਜਿਹਦੇ ਗੁਰਮੁਖਾਂ ਦੀ ਸੰਗਤ ਕਰ ਲਈਏ, ਉਹ ਸਦਾ ਨਾਲ ਸਹਾਰਾ ਦਿੰਦੇ ਨੇ। ਤੇ ਜਿਹੜੇ ਇਹ ਲਾਲਚੀ ਤੁਹਾਡੇ ਜਿਹੜੇ ਰਿਸ਼ਤੇਦਾਰ ਸੰਬੰਧੀ ਨੇ, ਜਿਹੜੇ ਨਾਲ ਆ ਕੇ ਜੁੜਦੇ ਨੇ, ਇਹ ਤੁਹਾਨੂੰ ਜੀਂਦਿਆਂ ਹੀ ਛੱਡ ਕੇ ਤੁਰ ਜਾਂਦੇ ਹਨ। ਸਤਿਗੁਰ ਸੇਵ ਗੁਣ ਨਿਧਾਨ ਪਾਇਆ, ਤਿਸ ਕੀ ਕੀਮ ਨ ਪਾਈ। ਸੱਚੇ ਗੁਰੂ ਦੀ ਆਰਾਧਨਾ ਕਰਕੇ ਗੁਣਾਂ ਦਾ ਖਜ਼ਾਨਾ ਉਹ ਨਾਮ ਪ੍ਰਾਪਤ ਕਰ ਲਿਆ ਤੇ ਫਿਰ ਉਹਦੀ ਕੀਮਤ ਕੋਈ ਨਹੀਂ ਪਾ ਸਕਦਾ, ਉਹਦੀ ਕੋਈ ਕੀਮਤ ਨਹੀਂ ਹੈ, ਕਿਉਂਕਿ ਏਡਾ ਵੱਡਾ ਖਜ਼ਾਨਾ, ਨਾਮ ਦਾ ਖਜ਼ਾਨਾ ਜਿਹੜਾ, ਕਿਉਂਕਿ ਨਾਮ ਤੁੱਲ ਹੋਰ ਕੁਛ ਨਹੀਂ ਹੋ ਸਕਦਾ। ਕਬੀਰ ਏਕ ਘੜੀ ਆਧੀ ਘੜੀ, ਆਧੀ ਹੂੰ ਫੁਨ ਆਧ, ਭਗਤ ਸੇਤੀ ਗੋਸ਼ਟ ਜੋ ਕੀਨੇ ਸੋ ਲਾਭ। ਜਿਹਨੇ ਅੱਧੀ ਘੜੀ, ਅੱਧੀ ਤੋਂ ਅੱਧੀ ਘੜੀ ਤੇ ਉਹ ਨਾਮ ਜਪ ਲਿਆ ਨਾ, ਇੱਕ ਖਿਨ ਜੇ ਇੱਕ ਛਿਨ ਧਿਆਇਓ, ਕਾਲ ਫਾਂਸ ਕੇ ਬੀਚ ਨਾ ਆਇਓ। ਜਿਹੜੇ ਕਾਲ ਦੀ ਜਮਾਂ ਦੀ ਫਾਂਸੀ ਹੈ ਨਾ, ਜਿਹਨੇ ਇੱਕ ਛਿਨ ਵੀ ਧਿਆ ਲਿਆ, ਇੱਕ ਸਕਿੰਟ ਵੀ ਧਿਆ ਲਿਆ, ਉਹਦੀ ਕਾਲ ਦੀ ਫਾਂਸੀ ਵੀ ਕੱਟੀ ਜਾਂਦੀ ਹੈ। ਤੇ ਜਿਨ੍ਹਾਂ ਨੇ ਸੇਵਾ ਗੁਰੂ ਸਤਿਗੁਰੂ ਦਾ ਹੁਕਮ ਮੰਨ ਕੇ ਤੇ ਗੁਣਾਂ ਦਾ ਖਜ਼ਾਨਾ ਨਾਮ ਪ੍ਰਾਪਤ ਕਰ ਲਿਆ, ਉਹਨਾਂ ਦੀ ਕੋਈ ਕੀਮਤ ਨਹੀਂ ਪਾਈ ਜਾ ਸਕਦੀ। ਪ੍ਰਭ ਸਖਾ ਹਰ ਜੀਉ ਮੇਰਾ, ਅੰਤੇ ਹੋਏ ਸਖਾਈ। ਉਹ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਮੇਰਾ ਸੱਚਾ ਮਿੱਤਰ ਹੈ, ਮੇਰਾ ਦੋਸਤ ਹੈ, ਉਹ ਮੇਰਾ ਦੋਸਤ ਹੈ। ਉਹਨੇ ਅੰਤ ਨੂੰ ਮੇਰੇ ਨਾਲ ਸਹਾਈ ਹੋਣਾ, ਉਹਨੇ ਮੈਨੂੰ ਭਵ ਸਾਗਰ ਤੋਂ ਕੱਢ ਕੇ ਲੈ ਜਾਣਾ ਤੇ ਮੇਰੇ ਜਨਮ ਮਰਨ ਦੇ ਚੱਕਰ ਆ ਜਿਹੜਾ ਖਤਮ ਕਰ ਦੇਣੇ ਹਨ। ਪੇਈਅੜੈ ਜਗ ਜੀਵਨ ਦਾਤਾ, ਮਨਮੁਖ ਪਤ ਗਵਾਈ। ਬਿਨ ਸਤਿਗੁਰ ਕੋ ਮੱਗ ਨ ਜਾਣੈ, ਅੰਧੇ ਠੌਰ ਨ ਕਾਈ। ਹਰ ਸੁਖ ਦਾਤਾ ਮਨ ਨਹੀਂ ਵਸਿਆ, ਅੰਤ ਗਿਆ ਪਛਤਾਈ। ਪੇਈਅੜੇ ਇਸ ਦੁਨੀਆ ਦੇ ਉੱਤੇ ਜਿਹੜਾ ਜਗ ਜੀਵਨ ਦਾਤਾ, ਜੀਵਨ ਦੇਣ ਵਾਲਾ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੈ ਨਾ, ਉਹੋ ਹੀ ਆ। ਤੇ ਜਿਹੜੇ ਮਨਮੁਖ ਲੋਕ ਆ, ਜਿਹੜੇ ਇਸ ਚੀਜ਼ ਨੂੰ ਨਹੀਂ ਮੰਨਦੇ, ਜਿਹੜੇ ਕਹਿੰਦੇ ਕਿ ਰੱਬ ਹੈ ਹੀ ਨਹੀਂ, ਪਰਮਾਤਮਾ ਹੈ ਹੀ ਨਹੀਂ, ਉਹਨਾਂ ਦੀ ਕਿਤੇ ਇੱਜ਼ਤ ਨਹੀਂ ਹੁੰਦੀ, ਕਿਤੇ ਉਹ ਥਾਂ ਨਹੀਂ ਪੈਂਦੇ। ਇਸ ਕਰਕੇ ਇਹ ਪੇਈਅੜ ਹੈ ਇਸ ਦੁਨੀਆ ਦੇ ਵਿੱਚ ਉਹ ਜਗਜੀਵਨ ਦਾਤਾ ਜਿਹੜਾ ਉਹਨੇ ਸਾਨੂੰ ਜੀਵਨ ਦਿੱਤਾ ਹੈ ਤੇ ਸਾਡੇ ਤੇ ਬਖਸ਼ਿਸ਼ਾਂ ਕੀਤੀਆਂ, ਉਹ ਸਾਡਾ ਦਾਤਾ ਹੈ। ਮਨਮੁਖ ਲੋਕਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਲੱਗਦਾ ਤੇ ਉਹਨਾਂ ਦੀ ਸਦਾ ਬੇਇੱਜ਼ਤੀ ਰਹਿੰਦੀ ਤੇ ਹੁੰਦੀ ਰਹਿੰਦੀ ਹੈ, ਉਹਨਾਂ ਦੀ ਇੱਜ਼ਤ ਗਵਾਚ ਜਾਂਦੀ ਹੈ। ਬਿਨ ਸਤਿਗੁਰ ਕੋ ਮੱਗ ਨ ਜਾਣੈ, ਅੰਧੈ ਠੌਰ ਨ ਕਾਈ। ਜਿੰਨਾ ਚਿਰ ਕੋਈ ਰਸਤਾ ਨਹੀਂ ਨਾ ਦੱਸਦਾ, ਜਿਹੜਾ ਗੁਰੂ ਹੈ, ਗੁਰੂ ਗੋ ਹੁੰਦਾ ਹਨੇਰਾ ਤੇ ਰੂ ਹੁੰਦੀ ਰੋਸ਼ਨੀ। ਜਿਹੜਾ ਹਨੇਰੇ ਵਿੱਚ ਰਸਤਾ ਦੱਸਣ ਵਾਲਾ, ਉਸੇ ਨੂੰ ਗੁਰੂ ਕਿਹਾ ਜਾਂਦਾ ਹੈ। ਜਿੰਨਾ ਚਿਰ ਤੱਕ ਕੋਈ ਰਸਤਾ ਨਹੀਂ ਜਾਂਦਾ ਦੱਸਦਾ, ਉਹਨੂੰ ਰੋਸ਼ਨੀ ਨਹੀਂ ਮਿਲਦੀ। ਫਿਰ ਅੰਧੇ ਬੰਦੇ ਨੂੰ ਠੌਰ ਨਾ ਕਾਈ, ਅੰਧੇ ਜਿਹੜਾ ਬੰਦਾ ਵਾ ਉਹਨੂੰ ਕਿਸੇ ਪਾਸੇ ਟਿਕਾਣਾ ਨਹੀਂ ਮਿਲਦਾ। ਸਾਡੇ ਤੇ ਉਹ ਬਖਸ਼ਿਸ਼ ਕਰ ਦਿੰਦੇ ਨੇ, ਇਸ ਕਰਕੇ ਅਸੀਂ ਸਿੱਧੇ ਰਸਤੇ ਤੇ ਚੱਲ ਪੈਂਦੇ ਹਾਂ। ਹਰ ਸੁਖ ਦਾਤਾ ਮਨ ਨਹੀਂ ਵਸਿਆ, ਅੰਤ ਗਿਆ ਪਛਤਾਈ। ਉਹ ਪਰਮਾਤਮਾ ਸੁੱਖਾਂ ਦਾ ਦਾਤਾ ਜਿਹੜਾ, ਉਹ ਮਨ 'ਚ ਨਹੀਂ ਵਸਾਇਆ। ਉਹ ਤੁਹਾਡੇ ਮਨ 'ਚ, ਕਿਉਂਕਿ ਹਉਮੈ ਨਾਮੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇਕ ਠਾਏ। ਸਾਡੇ ਮਨ ਦੇ ਵਿੱਚ ਜਿਹੜਾ ਹੰਕਾਰ ਫਸਿਆ ਹੋਇਆ ਸੀ, ਤੇ ਜੇ ਹੰਕਾਰ ਆ ਤਾਂ ਫਿਰ ਨਾਮ ਨਹੀਂ ਆਉਣਾ। ਇਸ ਕਰਕੇ ਉਹ ਸੁੱਖਾਂ ਦਾ ਦਾਤਾ ਕਿਵੇਂ ਤੁਹਾਡੇ ਮਨ 'ਚ ਵਸ ਜਾਏਗਾ? ਤੇ ਫਿਰ ਅੰਤ ਨੂੰ ਪਛਤਾਉਣਾ ਪੈਂਦਾ ਹੈ। ਭਈ ਅੜੇ ਜਗਨ ਜੀਵਨ ਦਾਤਾ, ਗੁਰਮਤਿ ਮਨ ਵਸਾਇਆ। ਅਨਦਿਨ ਭਗਤ ਕਰੇ ਦਿਨ ਰਾਤੀ, ਹਉਮੈ ਮੋਹ ਚੁਕਾਇਆ। ਜਿਸ ਸਿਉ ਰਾਤਾ ਤੈ ਸੋ ਹੋਵੈ, ਸੱਚੇ ਸੱਚ ਸਮਾਇਆ। ਪਈ ਅੜੇ ਇਸ ਦੁਨੀਆ ਦੇ ਉੱਤੇ ਆਪਣੇ ਪੇਕੇ ਘਰ ਹੀ ਇੱਕ ਇਸਤਰੀ ਨੇ ਜਿਸ ਤਰ੍ਹਾਂ ਉਹ ਆਪਣਾ ਪਤੀ ਪਰਮੇਸ਼ਰ ਆ ਨਾ, ਉਹਨੂੰ ਮਨ ਦੇ ਵਿੱਚ ਵਸਾ ਲਿਆ, ਇਸ ਤਰ੍ਹਾਂ ਅਸੀਂ ਗੁਰੂ ਦੀ ਮੱਤ ਲੈ ਕੇ ਆਪਣੇ ਮਨ ਦੇ ਵਿੱਚ ਉਸ ਜਗਜੀਵਨ ਦੇ ਦਾਤੇ ਜਿਹਨੇ ਸਾਨੂੰ ਜੀਵਨ ਦਿੱਤਾ, ਉਹਨੂੰ ਮਨ ਦੇ ਵਿੱਚ ਵਸਾ ਲਿਆ ਹੈ ਗੁਰੂ ਦੀ ਮੱਤ ਦੇ ਅਨੁਸਾਰ। ਅਨਦਿਨ ਭਗਤ ਕਰੇ ਦਿਨ ਰਾਤੀ, ਹਉਮੈ ਮੋਹ ਚੁਕਾਇਆ। ਫਿਰ ਅਸੀਂ ਅਨਦਿਨ ਦਿਨ ਰਾਤ ਉਸ ਪਰਮਾਤਮਾ ਦੀ ਭਗਤੀ ਕਰਨ ਲੱਗ ਪਏ ਤੇ ਹਉਮੈ ਦਾ ਮੋਹ ਜਿਹੜਾ ਇਹ ਸਾਡੇ ਹਿਰਦੇ ਵਿੱਚੋਂ ਖਤਮ ਹੋ ਗਿਆ ਤੇ ਨਾਮ ਸਾਡੇ ਹਿਰਦੇ ਵਿੱਚ ਵਸ ਗਿਆ। ਜਿਸ ਸਿਉ ਰਾਤਾ ਤੈਸੋ ਹੋਵੈ, ਸੱਚੇ ਸੱਚ ਸਮਾਇਆ। ਫਿਰ ਅਸੀਂ ਜਿਹਦਾ ਨਾਮ ਜਪਣ ਲੱਗ ਪਏ ਤੇ ਅਸੀਂ ਉਸੇ ਤਰ੍ਹਾਂ ਦੇ ਹੀ ਹੋ ਗਏ। ਨਾਨਕ ਲਾਲੋ ਲਾਲ ਹੈ ਸੱਚੇ ਰਤਾ ਸੱਚ, ਸੰਤਨ ਸੰਗ ਕਬੀਰਾ ਬਿਗੜਿਓ ਸੋ ਕਬੀਰ ਰਾਮੈ ਹੋਇ ਨਿਬਰਿਓ। ਪਾਰਸ ਕੇ ਸੰਗ ਤਾਂਬਾ ਬਿਗੜਿਓ ਸੋ ਤਾਂਬਾ ਕੰਚਨ ਹੋਏ ਨਿਬਰਿਓ। ਇਸ ਤਰ੍ਹਾਂ ਅਸੀਂ ਜਿਹਦੇ ਨਾਲ ਰਤੇ ਗਏ, ਜਿਹਦਾ ਨਾਮ ਜਪਿਆ ਪ੍ਰਮਾਤਮਾ ਦਾ, ਤੇ ਅਸੀਂ ਉਹਦੇ ਵਰਗੇ ਹੀ ਹੋ ਗਏ ਤੇ ਅਸੀਂ ਸੱਚੇ ਦੇ ਨਾਲ ਲੱਗ ਕੇ ਸੱਚ ਦੇ ਵਿੱਚ ਸਮਾ ਗਏ। ਆਪੇ ਨਦਰ ਕਰੇ ਭਉ ਲਾਏ, ਗੁਰ ਸਬਦੀ ਵਿਚਾਰ। ਸਤਿਗੁਰ ਸੇਵਿਐ ਸਹਿਜ ਊਪਜੈ, ਹਉਮੈ ਤ੍ਰਿਸ਼ਨਾ ਮਾਰ। ਹਰ ਗੁਣ ਦਾਤਾ ਸਦ ਮਨ ਵਸੈ, ਸੱਚ ਰਖਿਆ ਉਰ ਧਾਰ। ਆਪੇ ਜਿਹਦੇ ਤੇ ਬਖਸ਼ਿਸ਼ ਕਰਦੇ ਆ ਨਾ ਮਹਾਰਾਜ, ਆਪੇ ਨਦਰ ਕਰੇ ਭਾਉ ਲਾਏ, ਗੁਰ ਸਬਦੀ ਵਿਚਾਰ। ਜਿਹਦੇ ਤੇ ਬਖਸ਼ਿਸ਼ ਕਰ ਦਿੰਦੇ ਨੇ, ਨਾਨਕ ਨਦਰੀ ਨਦਰ ਨਿਹਾਲ ਕਰ ਦਿੰਦੇ ਨੇ, ਉਹਨਾਂ ਨੂੰ ਭਾ ਲੱਗ ਜਾਂਦਾ, ਉਹਨਾਂ ਨੂੰ ਭਾਵਨੀ ਹੋ ਜਾਂਦੀ ਹੈ ਤੇ ਫਿਰ ਗੁਰੂ ਦੇ ਸ਼ਬਦ ਮੰਨ ਕੇ ਉਹ ਨਾਮ ਦੀ ਵਿਚਾਰ ਕਰਦੇ ਹਨ।
ਸਤਿਗੁਰ ਸੇਵਿਐ ਸਹਿਜ ਊਪਜੈ, ਹਉਮੈ ਤ੍ਰਿਸ਼ਨਾ ਮਾਰ। ਸੱਚੇ ਗੁਰੂ ਦੀ ਆਰਾਧਨਾ ਕੀਤੀ ਤੇ ਫਿਰ ਗੁਰਸਿੱਖ ਬਣ ਕੇ ਨਾਮ ਜਪਿਆ ਤੇ ਮਨ ਦੇ ਵਿੱਚ ਉਹ ਹਉਮੈ ਵੀ ਖਤਮ ਹੋ ਗਿਆ ਤੇ ਜਿਹੜੀ ਤ੍ਰਿਸ਼ਨਾ ਇਹ ਵੀ ਸਾਡੀ ਖਤਮ ਹੋ ਗਈ, ਉਹ ਵੀ ਮਰ ਗਈ। ਹਰ ਗੁਣ ਦਾਤਾ ਸਦ ਮਨ ਵਸੈ, ਸੱਚ ਰਖਿਆ ਉਰ ਧਾਰ। ਉਹ ਗੁਣਾਂ ਦਾ ਦਾਤਾ ਪਰਮੇਸ਼ਰ ਸਦਾ ਸਾਡੇ ਮਨ ਦੇ ਵਿੱਚ ਵਸ ਗਿਆ ਤੇ ਅਸੀਂ ਸੱਚ ਨੂੰ ਆਪਣੇ ਹਿਰਦੇ ਵਿੱਚ ਧਾਰ ਲਿਆ। ਪ੍ਰਭ ਮੇਰਾ ਸਦਾ ਨਿਰਮਲਾ, ਮਨ ਨਿਰਮਲ ਪਾਇਆ ਜਾਏ। ਨਾਮ ਨਿਧਾਨ ਹਰ ਮਨ ਵਸੈ, ਹਉਮੈ ਦੁੱਖ ਸਭ ਜਾਏ। ਸਤਿਗੁਰ ਸ਼ਬਦ ਸੁਣਾਇਆ, ਹਉ ਸਦ ਬਲਿਹਾਰੈ ਜਾਉ। ਪ੍ਰਭੂ ਮੇਰਾ ਸਦਾ ਨਿਰਮਲਾ ਤੇ ਮਨ ਨਿਰਮਲ ਪਾਇਆ ਜਾਏ। ਜਦੋਂ ਅਸੀਂ ਆਪਣੇ ਮਨ ਨੂੰ ਮੈਲ ਤੋਂ ਰਹਿਤ ਕਰ ਲਿਆ ਨਾ, ਕਿਉਂਕਿ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ, ਖੰਨਲੀ ਧੋਤੀ ਉਜਲੀ ਨਾ ਹੋਵੀ ਜੇ ਸੋ ਧੋਵਣ ਪਾਓ। ਜਿਹੜੀ ਖੰਨਲੀ ਹੁੰਦੀ ਹੈ ਨਾ, ਉਹ ਇੱਕ ਕੱਪੜਾ ਹੁੰਦਾ, ਉਹ ਜਿਹੜੇ ਕੋਹਲੂ ਚੱਲਦੇ ਹੁੰਦੇ ਸੀ ਨਾ ਪਿੱਛੇ, ਉਹ ਕੋਹਲੂ ਦੇ ਉੱਤੇ ਰੱਖਿਆ ਹੁੰਦਾ ਸੀ, ਉਹਨੂੰ ਰੋਜ਼ ਸਵੇਰੇ ਉੱਠ ਕੇ ਕੋਹਲੂ ਸਾਫ਼ ਕਰਨਾ ਉਹਦੇ ਨਾਲ। ਰਾਤ ਨੂੰ ਘੱਟਾ ਪੈ ਗਿਆ, ਤੇਲ ਪਹਿਲਾਂ ਲੱਗਾ ਹੁੰਦਾ, ਤੇਲ ਤੇ ਘੱਟਾ ਰਲ ਰਲ ਕੇ ਉਹਦੇ ਤੰਦ ਮੈਲ ਇਸ ਤਰ੍ਹਾਂ ਦੀ ਪੈ ਜਾਂਦੀ ਸੀ, ਉਹਨੂੰ ਜਿੰਨਾ ਮਰਜ਼ੀ ਧੋਈ ਜਾਵੀਏ ਉਹ ਸਾਫ਼ ਨਹੀਂ ਸੀ ਹੁੰਦੀ। ਸਾਡਾ ਮਨ ਇਸ ਤਰ੍ਹਾਂ ਦਾ ਸੀ, ਉਹਨੂੰ ਮੈਲ ਲੱਗੀ ਹੋਈ ਸੀ। ਤੇ ਫਿਰ ਪਰਮਾਤਮਾ ਕਿਵੇਂ ਨਿਰਮਲ ਨਾਮ ਕਿਵੇਂ ਮਨ ਦੇ ਵਿੱਚ ਵਸ ਗਿਆ? ਜਦੋਂ ਸਾਡਾ ਮਨ ਨਿਰਮਲ ਹੋ ਗਿਆ। ਪ੍ਰਭ ਮੇਰਾ ਸਦਾ ਨਿਰਮਲਾ, ਮਨ ਨਿਰਮਲ ਪਾਇਆ ਜਾਏ। ਮਨ ਨੂੰ ਅਸੀਂ ਨਿਰਮਲ ਕਰ ਲਿਆ ਤੇ ਉਸ ਪਰਮਾਤਮਾ ਨੂੰ ਪਾ ਲਿਆ, ਉਸਨੇ ਉਹ ਸਾਡੇ ਹਿਰਦੇ ਵਿੱਚ ਵਸ ਗਿਆ। ਨਾਮ ਨਿਧਾਨ ਹਰ ਮਨ ਵਸੈ, ਹਉਮੈ ਦੁੱਖ ਸਭ ਜਾਏ। ਜਿਹੜਾ ਨਾਮ ਦਾ ਖਜ਼ਾਨਾ, ਨਾਮ ਦਾ ਖਜ਼ਾਨਾ ਉਹ ਪਰਮਾਤਮਾ ਹਰੀ ਹੈ, ਉਹ ਸਾਡੇ ਮਨ ਵਿੱਚ ਵਸ ਗਿਆ ਤੇ ਹਉਮੈ ਦਾ ਦੁੱਖ ਜਿਹੜਾ ਸਾਨੂੰ ਲੱਗਾ ਸੀ ਨਾ, ਉਹ ਸਾਰਾ ਹਰ। ਮਾਨ ਮੁਨੀ ਮੁਨਵਰ ਗਲੈ, ਮਾਨ ਸਭੈ ਕੋ ਖਾਏ, ਮਾਇਆ ਤਜੀ ਤੋ ਕਿਆ ਭਇਆ, ਜੋ ਮਾਨ ਤਜਿਆ ਨਹੀਂ ਜਾਏ। ਜਿਹੜਾ ਮਾਨ ਹੈ ਨਾ, ਮਾਨ ਨੇ, ਮਾਨ ਮੁਨੀਵਰ, ਮਾਨ ਮੁਨੀ ਮੁਨਵਰ, ਮਾਨ ਨੇ ਜਿਹੜਾ ਹੰਕਾਰ ਸੀ, ਇਹਨੇ ਮੁਨੀ ਮੁਨਵਰ, ਉਹਨਾਂ ਦੇ ਬਹੁਤ ਵੱਡੇ ਵੱਡੇ ਜਿਹੜੇ ਉਹਨਾਂ ਤੋਂ ਵੱਡੇ ਮੁਨੀ ਸੀ, ਉਹਨਾਂ ਦੇ ਗੁਰੂ, ਮੁਨੀਆਂ ਦੇ ਗੁਰੂ ਮੁਨਵਰ ਗਲੇ, ਸਾਰੇ ਗਲ ਗਏ ਉਹਦੇ ਵਿੱਚ। ਮਾਨ ਸਭੇ ਕੋ ਖਾਏ, ਹੰਕਾਰ ਹੀ ਸਾਰੇ ਨੂੰ ਖਾ ਜਾਂਦਾ। ਮਾਇਆ ਤਜੀ ਤੋਂ ਕਿਆ ਭਇਆ, ਜੋ ਮਾਨ ਤਜਿਆ ਨਹੀਂ ਜਾਏ। ਕਈ ਮਾਇਆ ਛੱਡ ਕੇ ਕਹਿੰਦੇ ਵੀ ਅਸੀਂ ਨਾ ਮਾਇਆ ਨੂੰ ਹੱਥ ਨਹੀਂ ਲਾਉਂਦੇ, ਆਹ ਗੱਡੀ ਲੈ ਦਿਓ ਸਾਨੂੰ ਤੇ ਪਰ ਅਸੀਂ ਹੱਥ ਨਹੀਂ ਲਾਉਂਦੇ ਮਾਇਆ ਨੂੰ। ਐਸੀ ਵੀ ਗੱਲ ਹੈ, ਪਰੰਤੂ ਜਿਨ੍ਹਾਂ ਨੇ ਇਹ ਹੰਕਾਰ ਕਰ ਲਿਆ ਕਿ ਅਸੀਂ ਮਾਇਆ ਛੱਡਤੀ ਆ, ਉਹ ਵੀ ਗਲ ਗਏ, ਜਿਨ੍ਹਾਂ ਨੇ ਹੰਕਾਰ ਕੀਤਾ ਉਹ ਵੀ ਮਾਰੇ ਗਏ। ਇਸ ਕਰਕੇ ਜਿਹੜਾ ਮਾਨ ਹੈ ਨਾ, ਹੰਕਾਰ ਹੈ, ਮਾਨ ਮੁਨੀ ਮੁਨ ਵਰ ਗਲੇ, ਮਾਨ ਸਭ ਕੋ ਖਾਏ, ਮਾਇਆ ਤਜੀ ਤੋ ਕਿਆ ਭਇਆ ਜੋ ਮਾਨ ਤਜਿਆ ਨਹੀਂ ਗਾਏ। ਜਦੋਂ ਨਾਮ ਨਿਧਾਨ ਨਾਮ ਮਨ ਦੇ ਵਿੱਚ ਵਸ ਜਾਂਦਾ ਨਾ, ਤੇ ਹਉਮੈ ਦਾ ਦੁੱਖ, ਹੰਕਾਰ ਦਾ ਦੁੱਖ, ਜਿਹੜਾ ਮਾਨ ਦਾ ਦੁੱਖ, ਇਹ ਖਤਮ ਹੋ ਜਾਂਦਾ ਹੈ। ਸਤਿਗੁਰ ਸ਼ਬਦ ਸੁਣਾਇਆ, ਹਉ ਸਦ ਬਲਿਹਾਰੈ ਜਾਉ। ਸੱਚੇ ਗੁਰੂ ਨੇ ਜਦੋਂ ਸ਼ਬਦ ਗੁਰੂ ਸੁਰਤ ਤਨ ਚੇਲਾ ਸਾਨੂੰ ਸ਼ਬਦ ਦੇ ਦਿੱਤਾ, ਅਸੀਂ ਸੁਣਿਆ ਮੰਨਿਆ ਮਨ ਕੀਤਾ ਭਾਉ, ਅਸੀਂ ਸੁਣ ਕੇ ਮੰਨ ਲਿਆ, ਮੰਨ ਕੇ ਭਾਵਨਾ ਬਣਾ ਲਈ ਪਰਮਾਤਮਾ ਦਾ ਨਾਮ ਜਪਣ ਦੀ, ਐਸੇ ਗੁਰੂ ਤੋਂ ਅਸੀਂ ਸਦਾ ਬਲਿਹਾਰ ਜਾਂਦੇ ਹਾਂ। ਆਪਣੇ ਮਨ ਚਿਤ ਕਹੇ ਕਹਾਏ, ਬਿਨ ਗੁਰ ਆਪ ਨ ਜਾਈ। ਹਰਿ ਜੀਉ ਭਗਤ ਵਛਲ ਸੁਖ ਦਾਤਾ, ਕਰ ਕਿਰਪਾ ਮਨ ਵਸਾਈ। ਨਾਨਕ ਸੋਭਾ ਸੁਰਤ ਦੇ ਪ੍ਰਭ ਆਪੇ, ਗੁਰਮੁਖ ਦੇ ਵਡਿਆਈ। ਆਪਣੇ ਮਨ ਚਿਤ ਕਹੇ ਕਹਾਏ, ਬਿਨ ਗੁਰ ਆਪ ਨਾ ਜਾਈ। ਆਪਣੇ ਮਨ 'ਚ ਤੇ ਕਹੀ ਜਾਂਦੇ, ਨਹੀਂ ਜੀ ਮੈਂ ਹੰਕਾਰ ਨਹੀਂ ਕਰਦਾ, ਮੈਂ ਮਾਣ ਨਹੀਂ ਕਰਦਾ। ਜੇ 2 ਦਿਨ ਗੁਰਦੁਆਰੇ ਚਲ ਗਿਆ, ਸਾਰੇ ਪਿੰਡੇ ਢੰਡੋਰਾ ਪਿੱਟਦਾ, ਮੈਂ ਤਾਂ ਸਵੇਰੇ ਉੱਠ ਕੇ ਗੁਰਦੁਆਰੇ ਜਾਂਦਾ। ਇਹ ਵੀ ਮਾਣ ਆ, ਇਹ ਵੀ ਹੰਕਾਰ ਆ। ਆਪਣੇ ਮਨ 'ਚ ਕਹਿ ਲਿਆ, ਮੈਂ ਕਿਹਾ ਤਾਂ ਨਹੀਂ, ਪਰ ਮੈਂ ਤੇ ਗੁਰਦੁਆਰੇ ਜਾਣ ਦਾ ਹੀ ਕਿਹਾ ਨਾ ਵੀ ਮੈਂ ਜਾਣਾ ਨਹੀਂ। ਆਪਣੇ ਮਨ 'ਚ ਤੇ ਕਹੇ ਕਹਾਏ, ਬਿਨ ਗੁਰ ਆਪ ਨਾ ਜਾਈ। ਗੁਰੂ ਦੀ ਬਖਸ਼ਿਸ਼ ਤੋਂ ਬਿਨਾਂ ਆਪਾ ਨਹੀਂ ਖਤਮ ਹੁੰਦਾ, ਹੰਕਾਰ ਨਹੀਂ ਜਾਂਦਾ। ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ। ਤੁਮਨ ਤੋਰੋ ਤੋ ਹਮ ਨਹੀਂ ਤੋਰੇ, ਤੁਮ ਸਿਉ ਤੋਰ ਕਵਨ ਸਿਉ ਜੋਰੇ। ਐਸੀ ਸਥਿਤੀ ਜਦੋਂ ਬਣ ਜੇ ਨਾ, ਉਦੋਂ ਆਪਣੇ ਆਪ ਖਤਮ ਹੋ ਜਾਂਦਾ ਹੈ। ਜਿੰਨਾ ਚਿਰ ਆਪਣਾ ਆਪ ਖਤਮ ਨਹੀਂ ਹੋ ਜਾਂਦਾ, ਓਨਾ ਚਿਰ ਤੇ ਹੰਕਾਰ ਦੀਆਂ ਗੱਲਾਂ ਕਰਦਾ ਹੈ। ਆਪਣੇ ਮਨ ਦੇ ਵਿੱਚ ਕਹਿ ਲਿਆ ਕਿ ਅਸੀਂ ਹੰਕਾਰ ਛੱਡਤਾ, ਪਰੰਤੂ ਗੁਰੂ ਦੀ ਬਖਸ਼ਿਸ਼ ਤੋਂ ਬਿਨਾਂ ਛੱਡਿਆ ਨਹੀਂ ਜਾਂਦਾ, ਆਪਾ ਨਹੀਂ ਮਾਰਿਆ ਜਾਂਦਾ ਜੀ। ਹਰਿ ਜੀਉ ਭਗਤ ਵਛਲ ਸੁਖ ਦਾਤਾ, ਕਰ ਕਿਰਪਾ ਮਨ ਵਸਾਈ। ਉਹ ਅਕਾਲ ਪੁਰਖ ਵਾਹਿਗੁਰੂ ਭਗਤ ਵਛਲ, ਭਗਤਾਂ ਦੇ ਵਸ ਚ ਆਉਣ ਵਾਲਾ ਤੇ ਸੁੱਖਾਂ ਦਾ ਦਾਤਾ ਹੈ। ਉਹ ਜਦੋਂ ਕਿਰਪਾ ਕਰਦਾ, ਫਿਰ ਉਹ ਮਨ ਦੇ ਵਿੱਚ ਪ੍ਰਮਾਤਮਾ ਦਾ ਨਾਮ ਵਸ ਜਾਂਦਾ ਹੈ। ਨਾਨਕ ਸੋਭਾ ਸੁਰਤ ਦੇ ਪ੍ਰਭ ਆਪੇ, ਗੁਰਮੁਖ ਦੇ ਵਡਿਆਈ। ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਉਂਦੇ ਨੇ ਕਿ ਸੋਭਾ ਵੀ ਦੇ ਦਿੰਦਾ ਸਾਨੂੰ। ਸੋਭਾ ਇਸ ਕਰਕੇ ਸਾਡੀ ਸੁਰਤ ਚੰਗੀ ਹੋ ਜਾਂਦੀ ਹੈ। ਸੋਭਾ ਸੁਰਤ ਦੇ ਪ੍ਰਭ ਆਪੇ, ਉਹ ਆਪੇ ਦਿੰਦੇ, ਗੁਰਮੁਖਾਂ ਨੂੰ ਵਡਿਆਈ ਮਿਲ ਜਾਂਦੀ ਹੈ। ਤੇ ਗੁਰਮੁਖਾਂ ਦੀ ਉਚਾਰੀ ਹੋਈ ਕੋਈ ਗੁਰਬਾਣੀ ਹੈ ਨਾ, ਉਹ ਗੁਰਬਾਣੀ ਦੇ ਬਰਾਬਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਰਜ ਕਰ ਦਿੱਤੀ ਜਾਂਦੀ ਹੈ। ਸੋ ਐਸੇ ਸਾਡੇ ਮਹਾਰਾਜ ਨੇ ਜਦੋਂ ਬਖਸ਼ਿਸ਼ਾਂ ਸਾਡੇ ਤੇ ਕਰਦੇ ਆ ਨਾ, ਤੇ ਸਾਡੇ ਭੰਡਾਰ ਭਰ ਦਿੰਦੇ, ਸਾਡੇ ਅੰਦਰੋਂ ਹੰਕਾਰ ਮਾਰ ਦਿੰਦੇ ਆ ਤੇ ਸਾਡੇ ਹਿਰਦੇ ਵਿੱਚ ਨਾਮ ਵਸਾ ਦਿੰਦੇ, ਸਾਡੇ ਮਨ ਦੇ ਵਿੱਚ ਨਾਮ ਵਸਾ ਦਿੰਦੇ ਹਨ।
ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦਿਆਂ ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ, ਬੋਲਿਆ ਗਿਆ ਹੋਵੇ, ਗੁਰੂ ਸੰਗਤ, ਗੁਰੂ ਮਹਾਰਾਜ ਬਖਸ਼ਣਹਾਰ ਹੈ, ਬਖਸ਼ ਦੇਣਾ ਜੀ, ਮਾਫ ਕਰ ਦੇਣਾ ਜੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਵੱਲ ਵਧੀਏ ਜੀ। ਆਪਣੇ ਮਨ ਚਿਤ ਕਹੈ ਕਹਾਏ, ਬਿਨ ਗੁਰ ਆਪ ਨ ਜਾਈ। ਹਰ ਜੀਉ ਭਗਤ ਵਛਲ ਸੁਖ ਦਾਤਾ, ਕਰ ਕਿਰਪਾ ਮਨ ਵਸਾਈ। ਨਾਨਕ ਸੋਭਾ ਸੁਰਤ ਦੇ ਪ੍ਰਭ ਆਪੇ, ਗੁਰਮੁਖ ਦੇ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।